ਅੱਜ ਹਲਕਾ ਫਾਜ਼ਲਕਾ ਵਿਖੇ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਜਿਹੜਾ ਸਹਿਯੋਗ ਮਿਲਿਆ ਹੈ ਜੋ ਕਾਂਗਰਸ ਪਾਰਟੀ ਤੋਂ ਜਿਹੜੇ ਸੰਬੰਧ ਸਾਡੇ ਵੀਰ ਬਲਦੇਵ ਸਿੰਘ ਸੁੱਖਾ ਜੀ ਜੋ ਬਲਾਕ ਸੰਪਤੀ ਦੇ ਫਾਜ਼ਲਕਾ ਦੇ ਵਾਈਸ ਚੇਅਰਮੈਨ ਨੇ ਉਹ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਆਪਣੀ ਜਿਹੜੀ ਪਾਰਟੀ ਕਾਂਗਰਸ ਪਾਰਟੀ ਛੱਡ ਕੇ ਸਾਡੇ ਨਾਲ ਅੱਜ ਸ਼ਾਮਲ ਹੋਏ ਨੇ ਇਹਨਾਂ ਦਾ ਮੈਂ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋਣ ਤੇ ਸਵਾਗਤ ਕਰਦਾ ਔਰ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਆਮ ਆਦਮੀ ਪਾਰਟੀ ਦੇ ਵਿੱਚ ਇਹਨਾਂ ਦਾ ਇਹਨਾਂ ਸਾਥੀਆਂ ਦਾ ਪੂਰਾ ਮਾਨ ਸਤਿਕਾਰ ਕੀਤਾ ਜਾਊਗਾ ਔਰ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਨੇ 2 ਸਾਲਾਂ ਦੇ ਵਿੱਚ ਲੋਕਾਂ ਲਈ ਚੰਗੇ ਕੰਮ ਕੀਤੇ ਨੇ ਜਾਂ ਅਸੀਂ ਹਲਕਾ ਫਾਜ਼ਲਕਾ ਦੇ ਵਿੱਚ ਰਿਕਾਰਡ ਤੋੜ ਵਿਕਾਸ ਦੇ ਕੰਮ ਕੀਤੇ ਨੇ ਉਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਇਹ ਔਰ ਇਹਨਾਂ ਦੇ ਸਾਥੀ ਅੱਜ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ ਮੈਂ ਫੇਰ ਤੋਂ ਜਿੰਨੇ ਵੀ ਸਾਡੇ ਅੱਜ ਸਾਥੀ ਸਾਡੇ ਨਾਲ ਸ਼ਾਮਲ ਹੋਏ ਨੇ ਬਲਦੇਵ ਸਿੰਘ ਸੁੱਖਾ ਜੀ ਦੇ ਨਾਲ ਉਹਨਾਂ ਸਾਰਿਆਂ ਦਾ ਆਮ ਆਦਮੀ ਪਾਰਟੀ ਦੇ ਵਿੱਚ ਸਵਾਗਤ ਕਰਦਾ ਤੇ ਲੱਖ ਲੱਖ ਵਧਾਈ ਦਿੰਦਾ ਮੈਂ ਤਾਂ ਮੈਂ ਸਭ ਤੋਂ ਪਹਿਲਾਂ ਵਿੰਦਰਪਾਲ ਸੌਣਾ ਐਮਐਲਏ ਉਹਨਾਂ ਦਾ ਧੰਨਵਾਦ ਕਰਦਾ ਜੋ ਕਿ ਅੱਜ ਸਾਡੇ ਪਿੰਡ ਔਰ ਮੇਰੇ ਘਰੇ ਪਹੁੰਚਿਆ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਪਹਿਲਾਂ ਐਮਐਲਏ ਸਾਹਿਬ ਔਰ ਉਹਨਾਂ ਦੇ ਨਾਲ ਜਿਹੜੇ ਵੀ ਵਰਕਰ ਆਏ ਸਰਪੰਚ ਚੇਅਰਮੈਨ ਸਭ ਤੋਂ ਜ਼ਿਆਦਾ ਮੈਂ ਇੱਕ ਆਦੇ ਨਜ਼ਦੀਕੀ ਪਰਮਜੀਤ ਚੇਅਰਮੈਨ ਇਹਨਾਂ ਦੇ ਵੀ ਮੈਂ ਬਹੁਤ ਧੰਨਵਾਦ ਕਰਦਾ ਹਾਂ ਤੇ ਨਾਲ ਸਰਪੰਚ ਗੁਲਸ਼ੇਰ ਬਲਜਿੰਦਰ ਔਰ ਬਲਵਿੰਦਰ ਸੰਦੀਪ ਮਨੀਸ਼ ਇਹ ਮੇਰੇ ਜਿਹੜੇ ਭਰਾ ਹੈਗੇ ਬਹੁਤ ਜਿਆਦਾ ਪੁਰਾਣੀ ਸਾਡੀ ਇਹਨਾਂ ਨਾਲ ਯਾਰੀ ਦੋਸਤੀ ਸੀ ਉਹਨਾਂ ਦੇ ਨਾਲ ਐਮਐਨ ਸਾਹਿਬ ਦੇ ਨਾਲ ਆਉਣ ਨਾਲ ਮੈਂ ਬਹੁਤ ਬਹੁਤ ਧੰਨਵਾਦ ਉਹਨਾਂ ਦਾ ਵੀ ਕਰਦਾ ਹੈਗਾ ਤੇ ਮੈਂ ਕੀ ਹੈ ਪਾਰਟੀ ਜੁਆਇਨ ਕਰਨ ਦਾ ਮੇਰਾ ਮਸਕਾ ਦੇ ਹੀ ਸੀ ਕਿ 2 ਸਵਾ 2 ਸਾਲ ਹੋ ਗਏ ਆਮ ਆਦਮੀ ਪਾਰਟੀ ਬਣੀ ਨੂੰ ਪਹਿਲਾਂ ਵੀ ਸੋਚਦੇ ਸੀ ਜਿਹੜੀਆਂ ਪਾਰਟੀਆਂ ਹੁੰਦੀਆਂ ਸੀ ਚਲੋ ਕਾਂਗਰਸ ਪਾਰਟੀ ਵੀ ਸੀ ਉਹ ਲਾਸਟੇ ਕੀ ਹੈ 2 ਮਹੀਨੇ ਤੇ 3 ਮਹੀਨੇ 4 ਮਹੀਨੇ ਪਹਿ ਹੁੰਦੇ ਜਿਹੜੇ ਸਰਕਾਰੀ ਨੌਕਰਾ ਨੌਕਰੀਆਂ ਜਾਂ ਵਿਕਾਸ ਦੇ ਕੰਮਾਂ ਦੇ ਇਹ ਪਹਿਲੀ ਸਰਕਾਰ ਹੈ ਜਿਨੇ ਆਉਣ ਨਾਲ ਹੀ ਪਹਿਲੇ ਸਾਲ ਦੇ ਵਿੱਚ ਹੀ 35-40 ਹਜ਼ਾਰ ਜੇ ਨੌਕਰੀ ਦਿੱਤੀ ਹੈ ਉਹਨਾਂ ਨੂੰ ਵੇਖਦੇ ਹੋਏ ਮੈਂ ਅੱਜ ਇਹ ਪਾਰਟੀ ਜੁਆਇਨ ਕੀਤੀ ਹੈ ਜੀ ਤੁਸੀਂ ਪਹਿਲਾਂ ਕਿਸ ਪਾਰਟੀ ਵਿੱਚ ਸੀ ਪਹਿਲਾਂ ਮੈਂ ਕਾਂਗਰਸ ਪਾਰਟੀ ਵਿੱਚ ਜੀ ਕਿ ਕਿਹੜੀ ਪੋਸਟ ਤੇ ਸੀਗੇ ਕਾਂਗਰਸ ਮੈਂ ਬਲਾਸਮ ਤੇ ਵੈ ਚੇਅਰਮੈਨ ਉਹ ਫਾਈਲ ਦਾ ਵੀਡੀਓ ਦਫਤਰ ਦਾ ਸੀ ਜੀ ਠੀਕ ਹੈ